ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਰੇਲਵੇ ਸਟੇਸ਼ਨ ਤੇ ਬਣ ਰਹੀਆਂ ਬਿਲਡਿੰਗਾਂ ਵਿੱਚ ਠੇਕੇਦਾਰ ਵੱਲੋਂ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਿੰਡ ਘਰਿਆਲਾ ਤੇ ਨਾਲ ਲੱਗਦੇ ਪਿੰਡ ਦੇ ਲੋਕਾਂ ਵਿੱਚ ਕਾਫੀ ਰੋਸ ਹੈ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਘਰਿਆਲਾ ਰੇਲਵੇ ਸਟੇਸ਼ਨ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਇਕੱਤਰ ਹੋਏ ਲੋਕਾਂ ਵਿੱਚੋਂ ਸੁਖਵੰਤ ਸਿੰਘ ਦੁਬਲੀ, ਹਰਪਾਲ ਸਿੰਘ ਘਰਿਆਲਾ, ਦੀਦਾਰ ਸਿੰਘ ਲਾਖੜਾ ਅਤੇ ਹੋਰ ਲੋਕਾਂ ਨੇ ਦੱਸਿਆ ਕਿ ਠੇਕੇਦਾਰ ਵੱਲੋਂ ਬਣਾਈਆਂ ਜਾ ਰਹੀਆਂ ਬਿਲਡਿੰਗਾਂ ਵਿੱਚ ਘਟੀਆ ਮਟੀਰੀਅਲ ਵਰਤਿਆ ਜਾ ਰਿਹਾ ਹੈ, ਜਿਸ ਦਾ ਪ੍ਰਸ਼ਾਸਨ ਵੱਲ ਕੋਈ ਧਿਆਨ ਨਹੀਂ ਹੈ। ਉਹਨਾਂ ਕਿਹਾ ਕਿ ਹੁਣ ਵੀ ਜਿਹੜੀ ਬਣ ਰਹੀਆਂ ਬਿਲਡਿੰਗਾਂ ਵਿੱਚ ਇੱਟ ਲਾਈ ਜਾ ਰਹੀ ਹੈ, ਬਿਲਕੁਲ ਘਟੀਆ ਅਤੇ ਮਿੱਟੀ ਵਾਂਗ ਪਿੱਲੀ ਇੱਟ ਹੈ, ਜਿਸ ਨੂੰ ਠੇਕੇਦਾਰ ਬਿਨਾਂ ਕਿਸੇ ਡਰ ਦੇ ਸ਼ਰੇਆਮ ਲਾ ਰਿਹਾ ਹੈ। ਲੋਕਾਂ ਨੇ ਆਰੋਪ ਲਗਾਉਂਦੇ ਹੋਏ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਂ ਸੁਖਵੰਤ ਸਿੰਘ ਜੀ ਦੁਬਲੀ।
ਤੇ ਆ ਤੁਸੀਂ ਦੇ ਦਿਖਾ ਰਹੇ ਜੇ ਆ ਇੱਟਾਂ ਦਾ ਕੀ ਕਾਰਨ ਕੀ ਹੈ, ਕੀ ਬਣ ਕੀ ਰਿਹਾ ਤੇ ਕੀ ਹੈ ਇਹ?
ਆ ਵੇਖੋ ਜੀ, ਸਾਡੇ ਮੇਨ ਇਲਾਕੇ ਦਾ ਔਰ ਸੈਂਟਰਲ ਰੇਲਵੇ ਸਟੇਸ਼ਨ ਬਣ ਰਿਹਾ ਯਾਤਰੀਆਂ ਵਾਸਤੇ। ਜਿੰਨੀ ਇੱਟ ਆ 4 ਕਲਾਸ ਦੀ, ਥਰਡ ਕਲਾਸ ਦੀ, 4 ਕਲਾਸ ਦੀ ਇੱਟ ਲੱਗ ਰਹੀ, ਜਿਹਨੂੰ ਕੋਈ ਕਿਸੇ ਲਾਉਂਦਾ ਹੀ ਨਹੀਂਗਾ, ਉਹ ਇੱਟ ਲੱਗ ਗਈ ਆ। ਸੀਮੈਂਟ ਰੇਤਾ ਵੇਖੋ, ਲਾਲ ਰੇਤਾ ਜਿੱਦਾਂ ਮਿੱਟੀ ਹੁੰਦੀ ਆ। ਇਹ ਸਾਡੀਆਂ ਬਿਲਡਿੰਗਾਂ ਤਿਆਰ ਹੋਣੀਆਂ, ਇਹ ਤੇ ਸਾਡਾ ਲੋਕਾਂ ਦਾ ਪੈਸਾ ਖਰਚ ਹੋਣਾ। ਇਹ 5 ਸਾਲਾਂ ਤੋਂ ਪਹਿਲਾਂ ਫੇਰ ਡਿੱਗ ਪੈਣੀਆਂ, ਫੇਰ ਇਹਦੇ ਟੈਂਡਰ ਹੋਣੇ ਆ। ਇਹਦੇ ਵਿੱਚ ਠੇਕੇਦਾਰ ਸਰਕਾਰਾਂ ਰਲ ਕੇ ਇਹ ਸਾਡੇ ਲੋਕਾਂ ਨਾਲ ਗਦਾਰੀ ਕਰ ਰਹੀ ਆ। ਇਹਦੇ ਵਿੱਚ ਜੇ ਕੋਈ ਪਹਿਲਾਂ ਵੇਖ ਲੇ ਪਲਸਤਰ ਹੋਣ ਤੋਂ, ਕੋਈ ਯਾਤਰੀ ਇਹਨਾਂ 'ਚ ਬਹੂ ਨਹੀਂ, ਕੋਈ ਦਫ਼ਤਰ ਨਹੀਂ ਬਣਾਊਗਾ, ਕਿਉਂਕਿ ਇਹ ਸਾਰੀ ਇੱਟ ਕੱਚੀ ਇੱਟ ਨੂੰ ਭੈੜੀ ਆ। ਅਸੀਂ ਆਨੇ ਇਹਨੂੰ ਤੇ ਕੱਚਾ ਮਕਾਨ ਬਣਾਉਣ ਦੇ ਸ਼ਾਇਦ ਕੋਈ ਸਮਾਂ ਕੱਢ ਜਾਂਦਾ, ਪਰ ਆਹ ਵੇਖੋ, ਇੱਧਰ ਮਾਰਿਓ ਨਿਗਾਹ, ਆਹ ਕਰਿਓ ਜੀ ਇਹਨੂੰ ਕੈਮਰਾ ਆਪਦਾ, ਵੇਖੋ ਹਾਲ। ਜਿਹੜੀ ਠੇਕੇਦਾਰ ਜਿਹੜਾ ਵਾ ਇੱਥੇ ਸਾਰਾ ਪੈਸਾ ਖਾ ਗਿਆ ਮੇਰੇ ਹਿਸਾਬ ਨਾਲ ਤਾਂ। ਆਹ ਜਿਹੜੀ 500 ਰੁਪਏ ਵਾਲੀ ਇੱਟ ਨਹੀਂ ਗੀ ਜਿਹੜੀ ਇੱਥੇ ਲੱਗ ਰਹੀ ਆ, ਗਲੀਆਂ 'ਚ ਵੀ ਨਹੀਂ ਲਾਉਂਦਾ ਕੋਈ, ਕਿਤੇ ਮੈਂ ਨਾ ਡੰਗਰਾਂ ਥੱਲੇ ਵੀ ਨਹੀਂ ਲਾਉਂਦਾ ਕੋਈ, ਜਿਹੜੀ ਆ ਇੱਟ ਲੱਗ ਰਹੀ ਆ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇੱਟ ਚੈੱਕ ਕੀਤੀ ਜਾਵੇ, ਠੇਕੇਦਾਰ ਦੀ ਇਨਕੁਆਇਰੀ ਕੀਤੀ ਜਾਵੇ, ਠੇਕੇਦਾਰ ਇਹਨੂੰ ਜੇਲ੍ਹਾਂ 'ਚ ਬੰਦ ਕਰਨਾ ਚਾਹੀਦਾ। ਇਹ ਜਿਹੜਾ ਜਨਤਾ ਨਾਲ ਗਦਾਰੀ ਕਰ ਰਿਹਾ, ਇਹ ਤੇ ਐਕਸ਼ਨ ਲੈ ਕੇ ਛੇਤੀ ਤੋਂ ਛੇਤੀ ਸਰਕਾਰ ਜਿਹੜੀ ਆ ਇਹਦੇ ਤੋਂ ਇਨਕੁਆਰੀ ਕਰਕੇ ਇਹਨੂੰ ਜੇਲ੍ਹ 'ਚ ਬੰਦ ਕਰੇ। ਇਸ ਤੇ ਚੰਗਾ ਠੇਕੇਦਾਰ ਚੰਗੀ ਇੱਟ ਲਾ ਕੇ ਸਾਡੀ ਸਾਰੀ ਕੀਤੀ ਜਾਵੇ। ਕੋਈ ਲੰਮਾ ਸਮਾਂ ਜਿੱਦਾਂ ਅੰਗਰੇਜ਼ਾਂ ਦੀਆਂ ਬਿਲਡਿੰਗਾਂ 75 80 ਸਾਲ ਤੋਂ ਬਾਅਦ ਹੁਣ ਆਣ ਕੇ ਕੋਈ ਤੇੜਾਂ ਪਈਆਂ ਨੇ, ਇਹ ਤੇ ਪੰਜਾਂ 17 ਸਾਲਾਂ ਬਾਅਦ ਇਹ 7 ਮਹੀਨਿਆਂ 'ਚ ਪੈ ਜਾਣੀਆਂ ਨੇ। ਵੇਖੋ ਕੀ ਬਣਦਾ, ਪਿੱਲੀ ਇੱਟ ਲੱਗ ਰਹੀ ਸਾਰੀ। ਧੰਨਵਾਦ।
ਸਟੇਸ਼ਨ ਤੇ ਆਏ ਆ, ਆਣ ਕੇ ਵੇਖਿਆ ਘਰਿਆਲੇ ਸਟੇਸ਼ਨ ਦਾ ਨਵਾਂ ਸਟੇਸ਼ਨ ਬਣ ਰਿਹਾ ਤੇ ਮਟੀਰੀਅਲ ਐਡਾ ਨਿਕੰਮਾ ਲਾ ਰਿਹਾ ਆ ਵੀ ਅਸਲੋਂ ਪੀਲੀ ਇੱਟ ਆ, ਇੱਕ ਰਾ ਮਾਰੋ ਤੇ ਉਹ ਰੋੜੀ ਬਣ ਜਾਂਦੀ ਆ, ਟੋਟੇ ਵੀ ਨਹੀਂ ਹੁੰਦੀ।
ਹੁਣ ਮੰਗ ਕੀ ਹੈ ਜੀ?
ਮੰਗ ਇਹ ਆ ਵੀ ਇਹ ਜਿਹੜਾ ਠੇਕੇਦਾਰ ਆ, ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇੱਥੇ ਵਧੀਆ ਮਾਲ ਲਵਾ ਕੇ ਤੇ ਸਾਡਾ ਸਟੇਸ਼ਨ ਬਣਾਇਆ ਜਾਵੇ। ਇਹ ਅੱਜ ਦੀ ਗੱਲ ਨਹੀਂ, ਇਹ ਪਤਾ ਨਹੀਂ ਕਿੰਨਾ ਚਿਰ ਇਹ ਸਾਡੇ ਚੱਲਣਾ ਵਾ।
ਇੱਕ ਇਹ ਬਿਲਡਿੰਗ ਦੇ ਉੱਤੇ ਥੱਲੇ ਆਣ ਕੇ ਕੋਈ ਮਰ ਸਕਦਾ।
ਤੇ ਜੇ ਇਸ ਤਰ੍ਹਾਂ ਰਿਹਾ ਤੇ ਜਦੋਂ ਵੀ ਥੋੜੇ ਚਿਰ ਬਾਅਦ ਡਿੱਗ ਗਏ, ਸਾਡੇ ਇੱਥੇ ਜਿਹੜੇ ਆ ਮੁਸਾਫਰ ਹੋਣਗੇ, ਉਹਨਾਂ ਦਾ ਵੀ ਨੁਕਸਾਨ ਕਰ ਸਕਦੀ ਆ। ਇਹ ਕਰਕੇ ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਮਸਲਾ ਕੀ ਹੈ ਜੀ ਨਾਅਰੇਬਾਜ਼ੀ ਕਰਨ ਦਾ ਪ੍ਰਧਾਨ ਜੀ?
ਇਹ ਅੱਜ ਜੋ ਘਰਿਆਲਾ ਦਾ ਸਟੇਸ਼ਨ ਆ, ਉੱਥੇ ਇੱਕ ਬਿਲਡਿੰਗ ਤਿਆਰ ਕਰ ਲਿਆ ਤੇ ਬਿਲਡਿੰਗ ਦੇ ਵਿੱਚ ਸਾਰੀ ਪਿੱਲੀ ਇੱਟ। ਵੇਖੋ, ਇੱਕ ਆਹ ਕੰਮ ਚੱਲ ਰਿਹਾ ਜੇ ਪੰਜਾਬ ਦੇ ਵਿੱਚ, ਇਹ ਕਿੰਨੇ ਦਿਨ ਕੱਢੂਗੀ ਪਿੱਲੀ ਇੱਟ? ਤੇ ਪੈਸੇ ਲਏ ਉਹਨੇ, ਸਾਰਾ ਠੇਕਾ ਵੱਜਾ ਉਹਦਾ ਅਸਲੀ ਅਸਲੀ ਇੱਟ ਦਾ, ਤੇ ਪਿੱਲੀ ਇੱਟ ਆ ਜਿਹੜੀ 2 ਦਿਨਾਂ 'ਚ ਟੁੱਟ ਜਾਣੀ ਆ। ਲੱਖ ਲਾਹਨਤ ਇਹੋ ਜਿਹੇ ਠੇਕੇਦਾਰ ਦਾ ਜੋ ਇੱਕ ਲੋਕਾਂ ਦਾ ਹੱਕ ਖਾਣ ਡਿਆ, ਲੋਕਾਂ ਦੇ ਪੈਸੇ ਖਾਣ ਡਿਆ ਏ। ਆ ਲੋਕਾਂ ਦੇ ਨਾਲ ਗਦਾਰੀ ਹੋਣ ਡਈ ਆ ਤੇ ਕਰਾਉਣ ਕੌਣ ਡਿਆ? ਸਰਕਾਰ ਕਰਾਉਣ ਡਈ ਆ।
ਹੁਣ ਕੀ ਮੰਗ ਕੀ ਕਰਦੇ?
ਇਹਦੇ ਵਿੱਚ ਜੇ ਹੁਣ ਫਰਜ਼ ਕਰੋ ਆਹ 2 ਦਿਨ ਨਹੀਂ ਅੜਦੀਆਂ ਇੱਟਾਂ ਜਿਹੜੀਆਂ ਲਾਉਣ ਡਏ ਨੇ।
ਹੁਣ ਮੰਗ ਕੀ?
ਠੇਕੇਦਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ, ਮੈਂ ਠੇਕੇਦਾਰ ਨਹੀਂ, ਮੈਂ ਤਾਂ ਉਹਦਾ ਹੋਰ ਹੀ, ਮੇਰਾ ਨੰਬਰ ਤੁਹਾਨੂੰ ਐਵੇਂ ਦੇ ਦਿੱਤਾ ਉਹਨਾਂ ਨੇ। ਠੇਕੇਦਾਰ ਨੂੰ ਮੁੱਕਰਨ ਡਿਆ ਜੇ ਇਸ ਗੱਲ ਤੋਂ। ਇਹ ਠੇਕੇਦਾਰ ਦੇ ਉੱਤੇ ਪੂਰੀ ਕਾਰਵਾਈ
ਤੇ ਜੇ ਕੰਮ ਨਾ ਬੰਦ ਹੋਇਆ ਤੇ ਹੋਰ ਅੱਗੇ ਕੀ ਕਾਰਵਾਈ ਹੋਏਗੀ?
ਪੂਰੀ ਕਾਰਵਾਈ ਪੂਰੀ, ਅਗਰ ਬੰਦ ਨਾ ਹੋਇਆ ਤੇ ਇੱਥੇ ਇਨਕੁਆਰੀ ਕਰਾਵਾਂਗੇ, ਇੱਥੇ ਵੱਡੇ ਤੋਂ ਵੱਡਾ ਇੱਥੇ ਇਕੱਠ ਕਰਾਂਗੇ, ਧਰਨਾ ਲਾਵਾਂਗੇ, ਜਿੰਨਾ ਚਿਰ ਇੱਥੇ ਪੂਰਾ ਇਹਦਾ ਸਾਨੂੰ ਫੈਸਲਾ ਨਾ ਮਿਲਿਆ।
ਸਟੇਸ਼ਨ ਦੇ ਕਮਰੇ ਬਣਾ ਰਿਹਾ, ਮੁਸਾਫਰਖਾਨਾ ਬਣਾ ਰਿਹਾ ਹੈ।
ਮੁਸਾਫਰਖਾਨਾ।
ਉਹਦਾ ਜਿਹੜੀ ਇੱਟ ਲੱਗ ਰਹੀ, ਬਹੁਤ ਪਿੱਲੀ ਲੱਗ ਰਹੀ ਆ, ਕਿਉਂਕਿ ਅਗਲਾ 120 30 ਸਾਲ ਜਿਹੜਾ ਚੂਨੇ ਨਾਲ ਇੱਟਾਂ ਲੱਗੀਆਂ, ਬੜੀ ਪੱਕੀ ਇੱਟ ਲੱਗੀ, ਉਹ ਬੜੀ ਤਗੜੀ ਹੋ ਗਈ। ਇੱਕ ਇੱਕ ਇੱਟ ਨਹੀਂ ਨਿਕਲੀ, ਮਤਲਬ ਸਾਫ ਇੱਟ ਨਹੀਂ ਨਿਕਲੀ ਜਿਹੜੀ ਉਹ ਉੜੀ ਵੀ ਕਿੰਕਰਾਂ ਉੱਡੀਆਂ ਨਿਕਲ ਆਉਂਦੀਆਂ। ਤੇ ਇਹ ਜਿਹੜੀ ਬਿਲਕੁਲ ਪਿੱਲੀ ਇੱਟ ਜਿਹੜੀ ਆ, ਬਿਲਕੁਲ ਬੇਕਾਰ ਨਿਕੰਮੀ ਇੱਟ ਜਿਹੜੀ ਆ, ਇਹ ਬਾਹਰ ਲਾ ਰਹੇ ਆ, ਕਿਉਂਕਿ ਇਸ ਚੀਜ਼ ਦੀ ਇਨਕੁਆਇਰੀ ਹੋ ਕੇ ਠੇਕੇਦਾਰ ਤੇ ਕਾਰਵਾਈ ਹੋਵੇ। ਜੇ ਨਾ ਹੋਈ ਤੇ ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਕਪੂਰਾ ਜਥੇਬੰਦੀ ਜਿਹੜੀ ਆ, ਉਹ ਇਹਦੀ ਆਪਣਾ ਇਹ ਇਨਕੁਆਇਰੀ ਕਰਾ ਕੇ ਤੇ ਇਹਦੇ ਤੇ ਨੋਟਿਸ ਲਾਊਗੀ।
आप लेबर हैं यहाँ?
मैं लेबर हूँ।
जो ये पिल्ली ईंट लगा रहे हैं, जो सारी मिट्टी वाली ईंट है जो लगा रहे हैं आप।
ये पीली कहाँ है सर?
हाँ, सही है।
सही है।
दिखाइए, तोड़ के दिखा दीजिए, दिखाइए, दिखाइए, तोड़ के दिखाइए आप। ठेकेदार का नंबर क्या है?
ये मुझे नहीं पता।
नंबर अभी तो आप कॉल कर रहे थे उसे।
बुला देता हूँ।
हाँ, बुलवाइए उनको, लगाइए, फ़ोन लगाइए।
रही है तो सर।
लगाइए अब। मिट्टी ये सारी ईट सब पिल्ली लग रही है, ठेकेदार है। अगर कोई इसमें आ गया, नीचे आ गया तो?
नीचे कैसे आ जाएगा सर? एक नंबर ईट है।
चल लगाइए, आप फोन लगाइए उनको। एक नंबर की ईट है, आप तोड़ के दिखा दीजिए एक, खुद तोड़ के दिखा दीजिए।
मैं थोड़ी तोड़ूंगा।
दिखाइए, तोड़ के दिखा दीजिए।